ਲੂਣ ਦੀ ਖੇਤੀ ਦਿਖਾਉਂਦੇ ਆ ਦੋਸਤੋ। ਖੇਤੀਆਂ ਤੁਸੀਂ ਬਹੁਤ ਦੇਖੀਆਂ ਹੋਣਗੀਆਂ, ਪਰ ਅੱਜ ਜਿੱਥੇ ਲੂਣ ਬਣਦਾ ਹੈ, ਜਿਹੜਾ ਆਪਣੇ ਘਰਾਂ ਦੇ ਵਿੱਚ ਲੂਣ ਹੁੰਦਾ ਹੈ, ਕਿਵੇਂ ਬਣਦਾ, ਅੱਜ ਤੁਹਾਨੂੰ ਦਿਖਾਵਾਂਗੇ। ਲੂਣ ਦੇ ਖੇਤ ਨੇ ਜੀ। ਆਹ ਦੇਖੋ ਲੂਣ, ਬਰੀਕੀ ਨਾਲ ਲੂਣ ਦਿਖਾਵਾਂਗੇ ਤੁਹਾਨੂੰ। ਦੇਖੋ, ਆਪਣੇ ਘਰਾਂ ਦੇ ਵਿੱਚ ਤਾਂ ਚਿੱਟਾ ਚਿੱਟਾ ਲੂਣ ਹੁੰਦਾ, ਪਰ ਇਹ ਥੋੜਾ ਜਿਹਾ ਖਾਕੀ ਟਾਈਪ ਜੇ ਤੇ ਹੈ ਤੇ ਪਰ ਇਹ ਮਤਲਬ ਕਿ ਇਹਨੂੰ ਸ਼ੁੱਧ ਕੀਤਾ ਜਾਂਦਾ। ਇਹ ਲੂਣ ਹੈ ਜਿਹੜਾ, ਇਹ ਸੇਂਧਾ ਨਮਕ ਕਹਿ ਦਿੰਦੇ ਨੇ। ਉਸ ਤੋਂ ਬਾਅਦ ਫੈਕਟਰੀਆਂ ਦੇ ਵਿੱਚ ਜਾਂਦਾ ਹੈ। ਫੈਕਟਰੀਆਂ ਦੇ ਵਿੱਚ ਜਾ ਕੇ ਉਹਨੂੰ ਕਈ ਕੈਮੀਕਲਾਂ ਦੇ ਨਾਲ ਨਿਖਾਰਿਆ ਜਾਂਦਾ ਹੈ, ਪਰ ਉਹ ਅਸ਼ੁੱਧ ਹੋ ਜਾਂਦਾ ਦੋਸਤੋ। ਉਹ ਚਿੱਟਾ ਤਾਂ ਦਿੰਦਾ ਹੈ, ਪਰ ਸ਼ੁੱਧ ਨਮਕ ਇਹੀ ਹੈ ਜਿਹੜਾ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਚਾਰ ਤੁਹਾਨੂੰ ਦਿਸਣਗੀਆਂ, ਚਾਰ ਉਹ ਬਣੇ, ਕਿਆਰੇ ਬਣੇ ਹੋਏ ਦਿਸਣਗੇ, ਚਾਰ ਕਿਆਰੀਆਂ। ਇੱਕ ਦਿਨ ਪਹਿਲੀ ਕਿਆਰੀ 'ਚ ਪਾਣੀ ਰੱਖਿਆ ਜਾਂਦਾ, ਫਿਰ ਦੂਜੇ ਦਿਨ ਦੂਜੀ ਕਿਆਰੀ 'ਚ, ਤੀਜੇ ਦਿਨ ਤੀਜੀ 'ਚ, ਚੌਥੇ ਦਿਨ ਚੌਥੀ ਕਿਆਰੀ 'ਚ ਜਾ ਕੇ ਪਾਣੀ ਆ ਜਿਹੜਾ ਬਣਦਾ ਹੈ। ਖਾਰਾ ਪਾਣੀ ਹੁੰਦਾ ਇਹ ਬਿਲਕੁਲ, ਕਿਉਂਕਿ ਜਿਹੜੀ ਕਿਆਰੀ 'ਚ ਪਹਿਲੇ ਦਿਨ ਪਾਣੀ ਹੁੰਦਾ, ਉਸ ਦਿਨ ਤਾਂ ਉਹ ਪਾਣੀ ਜਾਂਦਾ, ਉਹਦੇ 'ਚੋਂ ਭਾਫ ਬਣ ਬਣ ਕੇ ਜਿਹੜਾ ਪਾਣੀ ਆ ਉੱਡਦਾ ਰਹਿੰਦਾ ਹੈ। ਜਿਵੇਂ ਜਿਵੇਂ ਕਿਆਰੀਆਂ ਟੱਪਦੀਆਂ ਰਹਿੰਦੀਆਂ ਅੱਗੇ ਅੱਗੇ ਜਾ ਕੇ, ਉਵੇਂ ਉਹ ਪਾਣੀ ਆ ਜਿਹੜਾ ਸੰਘਣਾ ਹੁੰਦਾ ਰਹਿੰਦਾ ਤੇ ਐਂਡ ਵਾਲੀ ਕਿਆਰੀ 'ਚ ਜਾ ਕੇ ਲੂਣ ਬਣ ਜਾਂਦਾ ਹੈ। ਇੱਥੇ ਇੱਕ ਅੱਧਾ ਖੇਤ ਨਹੀਂ ਦੋਸਤੋ, ਉਹ ਤੁਸੀਂ ਦੇਖ ਰਹੇ ਹੋ ਦੂਰ ਤੱਕ, ਉਹ ਸਾਰੇ ਮਤਲਬ ਉਧਰ ਖੇਤੀ ਹੁੰਦੀ ਹੈ ਜਿਹੜੀ ਆਪਣਾ, ਹਾਂ, ਲੂਣ ਦੀ ਹੈ। ਦੂਰ ਦੂਰ ਤੱਕ ਖੇਤੀ ਹੁੰਦੀ ਹੈ, ਇਕੱਲਾ ਇੱਕ ਅੱਧਾ ਖੇਤ ਨਹੀਂ ਹੈਗਾ। ਆਹ ਤੁਸੀਂ ਦੇਖ ਸਕਦੇ ਹੋ, ਕਿਆਰੀਆਂ ਦੇ ਵਿੱਚ ਵੀ ਆ ਦੇਖੋ ਲੂਣ ਜੰਮਿਆ ਪਿਆ। ਇਹ ਇੱਕ ਖਾਲ ਬਣਿਆ ਹੋਇਆ, ਖਾਲਾਂ ਦੇ ਵਿੱਚ ਦੀ ਆ ਦੇਖੋ ਅੱਡ ਅੱਡ ਕਿਆਰੀਆਂ ਦੇ ਵਿੱਚ ਜਿਹੜਾ ਪਾਣੀ ਪਾਇਆ ਜਾਂਦਾ ਹੈ। ਆਹ ਤੁਸੀਂ ਦੇਖ ਸਕਦੇ ਹੋ ਇੱਥੋਂ, ਆਹ ਦੇਖੋ ਇਹ ਪਾਈਪ ਹੈ, ਆਹ ਪਾਈਪਾਂ ਦੇ ਨਾਲ ਇਸ ਤਰ੍ਹਾਂ ਪਾਣੀ ਪਾਇਆ ਜਾਂਦਾ ਹੈ, ਕਿਆਰੀ ਦੇ ਵਿੱਚ ਪਾਣੀ ਖੜਦਾ ਪੂਰਾ। ਤੇ ਕਾਫੀ ਜ਼ਿਆਦਾ ਜਿਹੜਾ ਇਹ ਜਿਹੜੀ ਜਗ੍ਹਾ ਹੈਗੀ, ਇਹ ਆਪਾਂ ਆਏ ਹੋਏ ਹਾਂ ਅੱਜ ਰਾਜਸਥਾਨ ਦੇ ਵਿੱਚ। ਰਾਜਸਥਾਨ ਦਾ ਇੱਕ ਬੀਕਾਨੇਰ ਦੇ ਨਾਲ ਹੀ ਪੈਂਦਾ ਹੈ, ਬਾਪ ਸ਼ਹਿਰ ਪੈਂਦਾ, ਸ਼ਹਿਰ ਨਹੀਂ, ਛੋਟਾ ਜਿਹਾ ਕਸਬਾ ਜਿਹਾ ਹੀ ਹੈ, ਉਹਦੇ ਨਾਲ ਹੀ ਇਹ ਖੇਤ ਨੇ। ਉੱਥੋਂ ਤੁਸੀਂ ਪੁੱਛ ਵੀ ਸਕਦੇ ਹੋ, ਅਗਰ ਆਓ ਨਾ ਇਹ ਚੀਜ਼ ਦੇਖ ਕੇ ਜਾਇਓ, ਬਹੁਤ ਘੈਂਟ। ਜਿਵੇਂ ਹੁਣ ਵੀਡੀਓ 'ਚ ਮੈਂ ਦਿਖਾ ਰਿਹਾ, ਸ਼ਾਇਦ ਤੁਹਾਨੂੰ ਇੰਨਾ ਮਜ਼ਾ ਨਹੀਂ ਆ ਰਿਹਾ ਉਹ ਦੇਖਣ ਦਾ, ਪਰ ਦੋਸਤੋ ਜਦੋਂ ਤੁਸੀਂ ਉੱਥੇ ਜਾ ਕੇ ਦੇਖੋਗੇ, ਆਨੰਦ ਹੀ ਵੱਖਰਾ ਹੈ। ਇੱਕ ਚੀਜ਼ ਹੈ ਨਾ ਦੇਖਣ ਨੂੰ ਮਿਲਦੀ ਹੈ। ਆਹ ਦੇਖੋ, ਆਹ ਪਾਣੀ ਡਿੱਗ ਰਿਹਾ, ਖਾਰਾ ਪਾਣੀ, ਤੇ ਆਹ ਲੂਣ ਆਲੇ ਦੁਆਲੇ ਜੰਮਿਆ ਪਿਆ। ਤੇ ਇੱਥੇ ਖੂਹ ਵੀ ਨੇ, ਪਾਣੀ ਵਾਲੇ ਖੂਹ ਨੇ, ਖੂਹਾਂ ਦੇ ਵਿੱਚੋਂ ਪਾਣੀ ਨਿਕਲਦਾ ਹੈ। ਇਹ ਦੋਸਤੋ ਜੇ ਆਪਾਂ ਖੇਤੀ ਕਹੀਏ ਵੀ ਖੇਤੀ ਕਿਹਦੀ ਹੈ, ਇਹ ਨਾ ਠੇਕੇ ਤੇ ਲੈਣੇ ਪੈਂਦੇ ਨੇ ਖੂਹ, ਮਾਈਨਾ ਕਹਿ ਦਿੰਦੇ ਨੇ ਇੱਥੇ, ਜਿਵੇਂ 5 ਸਾਲ ਵਾਸਤੇ, 10 ਸਾਲ ਵਾਸਤੇ। ਖੂਹ ਇੱਥੇ ਕਰਨਾ ਬਹੁਤ ਔਖਾ ਹੈ ਕਿਉਂਕਿ ਥੱਲੇ ਪੱਥਰ ਹੀ ਪੱਥਰ ਹੈ। ਤੇ ਖੂਹ ਕਰਕੇ ਉਹ ਸਰਕਾਰ ਖੂਹ ਕਰਕੇ ਦਿੰਦੀ ਹੈ ਤੇ ਉਸ ਨੂੰ ਫਿਰ ਲੋਕ ਉਹ ਕਰ ਲੈਂਦੇ ਨੇ, ਠੇਕੇ ਤੇ ਲੈ ਲੈਂਦੇ ਨੇ 5 ਸਾਲ, 7 ਸਾਲ, 3 ਸਾਲ, 10 ਸਾਲ, ਇਸ ਤਰ੍ਹਾਂ। ਫਿਰ ਉਹ ਇਸ ਤਰ੍ਹਾਂ ਉਹਦੇ ਲੂਣ ਕੱਢ ਕੱਢ ਕੇ ਵੇਚਦੇ ਨੇ। ਤੇ ਇੱਥੋਂ ਜੇ ਆਪਾਂ ਲੂਣ ਦੀ ਰੇਟ ਦੀ ਗੱਲ ਕਰੀਏ, ਲੂਣ ਦਾ ਰੇਟ ਇੱਥੇ ਤਕਰੀਬਨ 2 ਰੁਪਏ, 2.5 ਰੁਪਏ ਕਿਲੋ ਮਿਲ ਜਾਂਦਾ ਹੈ। ਤੇ ਉਹੀ ਆਪਣੇ ਘਰਾਂ ਦੇ ਵਿੱਚ ਆਪਾਂ 20 ਰੁਪਏ, 30 ਰੁਪਏ, ਕੋਈ 40 ਰੁਪਏ, ਹੈ ਨਾ, ਕੰਪਨੀ ਦੇ ਹਿਸਾਬ ਨਾਲ ਖਰੀਦਦੇ ਹਾਂ। ਸੋ ਇਹ ਲੂਣ ਦੀ ਖੇਤੀ ਹੈ ਜੀ, ਤੁਸੀਂ ਦੇਖ ਸਕਦੇ ਹੋ, ਬੜਾ ਮਤਲਬ ਕਿ ਵੱਡੀ ਇੱਕ ਭਾਰੀ ਮਾਤਰਾ ਦੇ ਵਿੱਚ ਲੂਣ ਹੈ ਜਿਹੜਾ ਉਹ ਇੱਥੇ ਕੱਢਿਆ ਜਾਂਦਾ ਹੈ। ਤੇ ਜੇ ਤੁਸੀਂ ਇੱਧਰ ਰਾਜਸਥਾਨ ਸਾਈਡ ਆਓ, ਮਤਲਬ ਕਿ ਜੈਸਲਮੇਰ ਨੂੰ ਜਾਓ, ਜਦੋਂ ਆਪਾਂ ਜੈਸਲਮੇਰ ਨੂੰ ਜਾਂਦੇ ਆ ਆਪਣਾ ਇੱਥੋਂ ਬਾਪ ਤੋਂ ਇੱਧਰ ਅੱਗੇ ਜੈਸਲਮੇਰ ਨੂੰ ਵੀ ਨਿਕਲ ਜਾਂਦਾ ਹੈ, ਬੀਕਾਨੇਰ ਤੋਂ ਜੈਸਲਮੇਰ ਨੂੰ ਜਾਂਦੇ ਹੋਏ ਰਾਹ ਦੇ ਵਿੱਚ ਪੈਂਦਾ ਹੈ। ਪੂਰਾ ਪ੍ਰੋਪਰ ਖਾਰਾ ਹੈ, ਉਦਾਂ ਹੀ ਸਵਾਦ, ਟੇਸਟ ਇੱਕੋ ਹੀ ਆ, ਬਸ ਚਿੱਟਾ ਘੱਟ ਹੈ। ਉਹ ਫੈਕਟਰੀਆਂ ਦੇ ਵਿੱਚ ਕੈਮੀਕਲ ਵਗੈਰਾ ਮਿਲਾ ਕੇ ਵੱਖੋ ਵੱਖ ਕੰਪਨੀਆਂ ਦਾ ਜਿਹੜਾ ਤਿਆਰ ਕਰ ਦਿੱਤਾ ਜਾਂਦਾ।